ਇਹ ਮਸੀਤ ਉਸ ਕਾਜੀ ਦੀ ਆ ਜਿਹਨੇ ਫਤਵਾ ਸੁਣਾਇਆ ਸੀ ਸਾਹਿਬਜ਼ਾਦਿਆਂ ਨੂੰ।
ਹੂੰ ਹੂੰ ਸਜ਼ਾ ਦਾ।
ਹਾਂਜੀ,
ਇੱਧਰਲੇ ਬੰਨੇ ਮਸਜਿਦ ਹੈ ਔਰ ਮਸਜਿਦ ਦੇ ਉੱਪਰ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ, ਉੱਪਰ ਖੰਡਾ ਲੱਗਿਆ ਹੋਇਆ। ਇੱਧਰਲੇ ਬੰਨੇ ਗੁਰਦੁਆਰਾ ਸਾਹਿਬ ਆ।
ਜਿਹੜਾ ਨੀਲਾ ਨਿਸ਼ਾਨ ਝੂਲ ਰਿਹਾ ਨਾ, ਉਹ ਆਪਦੇ ਸਮੇਂ ਦੀ ਸਾਰੀ ਇਤਿਹਾਸ ਗਾਥਾ ਨੂੰ ਦੁਹਰਾ ਰਿਹਾ। ਇਹ ਮਸਜਿਦ ਦੇ ਵਿੱਚ ਮਹਾਰਾਜ ਪ੍ਰਕਾਸ਼ ਸੀਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਇਸ ਇਮਾਰਤ ਨੇ ਗੁਰੂ ਘਰ ਦਾ ਰੂਪ ਲਿਆ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ।
ਮਸਜਿਦ ਦੇ ਅੰਦਰ ਹੀ ਇੱਕ ਛੋਟੀ ਜਿਹੀ ਢੱਠੀ ਹੋਈ ਸੁਰੰਗ ਟਾਈਪ ਆ। ਇੱਧਰ ਸ਼ਾਇਦ ਹੋ ਸਕਦਾ ਕਿ ਜਾਂ ਤਾਂ ਕੋਈ ਸੁਰੰਗ ਹੋਵੇ।
ਇੱਕ ਸੁਰੰਗ ਨਹੀਂ ਜੀ, ਕਈ ਸੁਰੰਗਾਂ।
ਹਾਂ
ਦੇਖੋ ਜੀ ਕਿੱਡਾ ਵੱਡਾ ਅੰਪਾਇਰ ਸੀਗਾ।
ਹਾਂ
ਜਿਹੜੀਆਂ ਸਾਰੀਆਂ ਸੁਰੰਗਾਂ ਵੱਡਿਆਂ ਮਕਬਰਿਆਂ ਦੇ ਥੱਲਿਓਂ, ਵੱਡੀਆਂ ਮਸੀਤਾਂ ਦੇ ਥੱਲਿਓਂ ਕਿਲ੍ਹੇ 'ਚ ਜਾਂਦੀਆਂ ਸੀ।
ਆਹ ਮਸਜਿਦ ਦੇ ਥੱਲੋਂ ਸਿੱਧਾ ਕਿਲੇ ਨਾਲ ਕਨੈਕਸ਼ਨ ਸੀਗਾ।
ਕਿਲ੍ਹੇ ਇੱਕ ਜਿਹੜੀਆਂ ਹਰਮ ਦੀਆਂ ਬੇਗਮਾਂ ਹੁੰਦੀਆਂ ਸੀਗੀਆਂ ਬਾਦਸ਼ਾਹ ਦੀਆਂ ਬੇਗਮਾਂ ਪਰਦੇ 'ਚ ਰਹਿੰਦੀਆਂ ਸੀ, ਕਮਰੇ 'ਚ ਰਹਿੰਦੀਆਂ ਸੀ, ਬਾਹਰ ਨਹੀਂ ਸੀ ਨਿਕਲਦੀਆਂ। ਜਦੋਂ ਇਬਾਦਤ ਕਰਨ ਨੂੰ ਇਹਨਾਂ ਸੁਰੰਗਾਂ ਦੇ ਰਾਹੀਂ ਆਉਂਦੀਆਂ ਸੀਗੀਆਂ। ਇਹ ਸੁਰੰਗ ਮੈਂ ਵੇਖੀ ਆ। ਕਾਰਨ ਇਹ ਵੀ ਇਹ ਵੀ ਹਾਂ, ਇਹ ਸਾਰੀ ਸੁਰੰਗ ਦੇ ਵਿੱਚ ਡਿਊਟੀ ਹੁੰਦੀ ਸੀਗੀ।
ਫਿਰ ਦੀਵੇ ਰੱਖਣ ਵਾਸਤੇ
ਇਹ 'ਚ ਮਸ਼ਾਲਾਂ, ਦੀਵੇ, ਕਿਉਂਕਿ ਹਨੇਰਾ ਹੁੰਦਾ ਸੀਗਾ, ਮਤਲਬ ਕਿ ਥੱਲੇ ਬੰਨੇ ਪੂਰੀ ਰੋਸ਼ਨੀ ਜਿਹੜੀ ਸੀ ਇਹ ਉਹਦੇ ਵਾਸਤੇ।
ਆ ਥੋੜਾ ਇੱਧਰ ਹੋਵੋ। ਹੂੰ ਮਸ਼ਾਲਾ। ਹੂੰ ਹੂੰ ਹੂੰ
ਇੱਥੇ ਸ਼ਾਮ ਨੂੰ ਸਿੰਘ ਬੈਠੇ ਹੁੰਦੇ ਆ, ਉਹ ਨਿਤਨੇਮ ਕਰਦੇ ਆ, ਨਾਮ ਜਪਦੇ ਆ।
ਹੂੰ
ਅਸੀਂ ਆਏ ਸੀਗੇ। ਇਹ ਅੱਜ ਵੀ ਕਮਰੇ ਕਿੱਡੇ ਕਿੱਡੇ ਵਧੀਆ ਤੇ ਕਿੱਡੇ ਮਾਹੌਲ ਕਿੱਡਾ ਵਧੀਆ ਹੈ।
ਬਿਲਕੁਲ, ਬੜਾ ਕਮਾਲ।
ਫਿਰ ਜਦੋਂ ਸਾਰੇ ਲੋਕ ਇੱਥੋਂ ਮੂਵ ਹੋ ਗਏ ਪਾਕਿਸਤਾਨ ਨੂੰ, ਇੱਥੇ ਲੋਕਾਂ ਦਾ ਚੰਗਾ ਸਹਿਚਾਰ ਸੀਗਾ।
ਹੂੰ
ਉਹ ਲੋਕ ਇਸ ਮਸੀਤ ਨੂੰ ਜਾਣ ਲੱਗਿਆ ਸਿੱਖਾਂ ਨੂੰ ਸਪੁਰਦ ਕਰ ਗਏ ਵੀ ਇਹ ਧਾਰਮਿਕ ਜਗ੍ਹਾ ਵਾ, ਇਹਦੀ ਬੇਪੱਤੀ ਨਾ ਹੋਵੇ।
ਆ ਇੱਟਾਂ ਉੱਪਰ ਫਰਸ਼ ਤਾਂ ਮੈਨੂੰ ਲੱਗਦਾ ਬਾਅਦ ਚ ਪਾਤਾ ਹੋਣਾ, ਪਰ ਆ ਇੱਟਾਂ ਜਾਂ ਫਰਸ਼ ਵੀ ਉਸ ਪੁਰਾਣਾ ਹੀ ਹੋਊਗਾ।
ਉਹੀ ਆ ਜੀ ਥੜਾ ਏ।
ਇਹ ਥੜਾ।
ਇੱਥੇ ਮਹਾਰਾਜ ਦਾ ਪ੍ਰਕਾਸ਼ ਸੀਗਾ।
ਅੱਛਾ, ਪਰ ਆ ਇੱਟਾਂ ਵੀ ਦੇਖੋ ਪੂਰੀ ਟਾਈਲ ਉਹੀ ਪੁਰਾਣੀਆਂ ਟਾਈਲਾਂ ਇਹ ਆ ਆ ਜਿਹੜੀਆਂ ਵੀ
ਤੇ ਆਹ ਦੇਖੋ ਜੀ ਬਾਰੀਆਂ ਦੇਖੋ ਆਣ ਕੇ, ਜਿਹੜੀ
ਬਾਰੀਆਂ ਬਾਰੀਆਂ ਦੇਖੋ। ਫਿਰ ਉੱਪਰ ਦਾ ਵੀ ਦਿਖਾਉਣੇ ਤੁਹਾਨੂੰ ਆਰਕੀਟੈਕਟ ਵੀ ਜਿਹੜਾ।
ਤਿੰਨ ਫੁੱਟ ਤਾਂ ਬਾਰੀ ਹੋਈ ਆ।
ਤਾਂ ਬਾਹਰਲੇ ਬੰਨੇ ਦੇਖੋ,
ਬਾਹਰਲੇ ਬੰਨੇ ਫੇਰ ਮੈਨੂੰ ਦੋ ਢਾਈ ਫੁੱਟ ਹੈਗੀ ਆ।
ਇਹ ਪੰਜ ਫੁੱਟ ਚੌੜੀ ਕੰਧ ਹੋਣੀ ਹੈ।
ਹਾਂ, ਜ਼ਿਆਦੀ ਆ ਜੀ। ਉੱਤੇ ਛੱਜਾ ਦੇਖੋ ਜੀ, ਜਿਸ ਤਰ੍ਹਾਂ ਕੋਈ ਸਮਾਨ ਰੱਖਣ ਨੂੰ।
ਉੱਤੇ ਛੱਜਾ, ਉੱਤੇ ਛੱਜਾ। ਫਿਰ ਆਰਕੀਟੈਕਟ ਵੀ ਵਧੀਆ ਤਰੀਕੇ ਨਾਲ ਮੀਨਾਕਾਰੀ ਕੀਤੀ ਹੋਈ ਹੈ। ਫਿਰ ਪੂਰੀ ਛੱਤ ਦੇ ਉੱਪਰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਕਿ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨਾਲ ਹੀ ਮਹੱਦੀਆ ਪਿੰਡ ਪੈਂਦਾ ਔਰ ਇੱਥੇ ਗੁਰਦੁਆਰਾ ਮਸਤਗੜ੍ਹ ਸਾਹਿਬ ਵੀ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਪਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਇੱਕ ਮਸਜਿਦ ਆ, ਬਿਲਕੁਲ ਮਸਜਿਦ ਆ ਨਾਲੋਂ ਨਾਲ, ਔਰ ਕੁਝ ਫੁੱਟਾਂ ਦਾ ਹੀ ਗੈਪ ਹੋਣਾ। ਔਰ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਗੁਰਦੁਆਰਾ ਸਾਹਿਬ ਦੇ ਨਾਲ ਮਸਜਿਦ ਔਰ ਉੱਪਰ ਨੀਲਾ ਜਿਹੜਾ ਉਹ ਨਿਸ਼ਾਨ ਝੂਲ ਰਿਹਾ ਮਸਜਿਦ ਦੇ ਉੱਪਰ। ਇੱਧਰ ਤੁਸੀਂ ਦੇਖੋਗੇ ਤਾਂ ਇਹ ਪੁਰਾਣਾ ਕੋਈ ਮਕਬਰਾ ਨਹੀਂ ਨਜ਼ਰ ਆ ਰਿਹਾ, ਇੱਧਰਲੇ ਬੰਨੇ ਮਕਬਰਾ ਬਣਿਆ ਲੱਗ ਰਿਹਾ, ਪਰ ਪਰਲੇ ਬੰਨੇ ਉਹ ਦੂਰੋਂ ਦੇਖਦੇ ਆ ਤਾਂ ਇੱਕ ਮਸਜਿਦ ਹੀ ਨਜ਼ਰ ਆਉਂਦੀ ਹੈ। ਤਾਂ ਇੱਧਰਲੇ ਬੰਨੇ ਗੁਰਦੁਆਰਾ ਸ਼੍ਰੀ ਮਸਤਗੜ੍ਹ ਸਾਹਿਬ ਮਹੱਦੀਆ ਪਿੰਡ ਦੇ ਵਿੱਚ, ਔਰ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕੁਝ ਹੀ ਜਿਹੜਾ ਮਿੰਟਾਂ ਦੀ ਦੂਰੀ ਆ। ਪੂਰਾ ਇਤਿਹਾਸ ਵੀ ਲਿਖਿਆ ਹੋਇਆ ਇੱਥੇ ਔਰ ਬਾਕੀ ਦੀ ਡਿਟੇਲਸ ਤੁਸੀਂ ਇੱਥੋਂ ਪੜ੍ਹ ਵੀ ਲਓ। ਔਰ ਬਾਬਾ ਜੱਸਾ ਸਿੰਘ ਜੀ ਸਾਡੇ ਨਾਲ ਨੇ ਔਰ ਇਹ ਬਰੀਫ ਕਰਨਗੇ, ਬੜਾ ਬਰੀਕੀ ਦੀ ਸਮਝ ਹੈ ਇਹਨਾਂ ਨੂੰ ਹਿਸਟਰੀ ਨੂੰ ਲੈ ਕੇ। ਤਾਂ ਇੱਧਰਲੇ ਬੰਨੇ ਗੁਰਦੁਆਰਾ ਸਾਹਿਬ ਦੇਖੋ ਤੁਸੀਂ, ਇੱਕੇ ਫਰੇਮ ਦੇ ਵਿੱਚ ਜੇ ਦਵਿੰਦਰ ਦਿਖਾ ਸਕੋ ਤਾਂ ਤੁਸੀਂ ਦਿਖਾਓ ਥੋੜਾ ਜਿਹਾ, ਜੇ ਵਾਈਡ ਕਰਕੇ ਵੀ ਫਰੇਮ, ਕਿ ਇੱਧਰਲੇ ਬੰਨੇ ਤਾਂ ਮਸਜਿਦ ਆ ਮੇਰੇ ਸੱਜੇ ਹੱਥ, ਔਰ ਹੁਣ ਦੇਖੋ ਤੁਸੀਂ ਕੁਝ ਫੁੱਟਾਂ ਦਾ ਹੀ ਗੈਪ ਆ ਮੇਰੇ ਲੈਫਟ ਹੈਂਡ ਤੇ ਗੁਰਦੁਆਰਾ ਸਾਹਿਬ, ਨਿਸ਼ਾਨ ਸਾਹਿਬ ਵੀ ਝੂਲ ਰਹੇ ਨੇ ਅੱਗੇ, ਔਰ ਬਾਬਾ ਜੱਸਾ ਸਿੰਘ ਜੀ ਸਾਡੇ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਮਸਜਿਦ ਹੈ, ਇੱਧਰਲੇ ਬੰਨੇ ਉੱਪਰ ਨੀਲਾ ਨਿਸ਼ਾਨ ਝੂਲ ਰਿਹਾ, ਉੱਪਰ ਖੰਡਾ ਲੱਗਿਆ ਹੋਇਆ, ਇੱਧਰਲੇ ਬੰਨੇ ਗੁਰਦੁਆਰਾ ਸਾਹਿਬ। ਮੇਰਾ ਖਿਆਲ ਹੈ ਤੀਹ ਕੁ ਫੁੱਟ ਦੀ ਵਿੱਥ ਤੇ ਹੀ ਹੋਣਾ ਵਿਚਾਲੇ ਜਿੱਥੇ ਅਸੀਂ ਖੜੇ ਹਾਂ। ਇਹ ਕੀ ਹੈ, ਇਹਦੇ ਬਾਰੇ ਥੋੜਾ ਬਰੀਫ ਕਰੋ ਕਿ ਇਹਦੀ ਹਿਸਟਰੀ ਕੀ ਹੈ, ਇਹ ਮਸਜਿਦ ਕਦੋਂ ਦੀ ਹੈ, ਕੀ ਇਸ ਦੀ ਹਿਸਟਰੀ ਹੈ, ਗੁਰਦੁਆਰਾ ਸਾਹਿਬ ਕਦੋਂ ਬਣਿਆ?
ਹਮ ਰਾਖਤ ਪਾਤਸ਼ਾਹੀ ਦਾਵਾ। ਉਹ ਜਿਹੜਾ ਨੀਲਾ ਨਿਸ਼ਾਨ ਝੂਲ ਰਿਹਾ ਨਾ, ਉਹ ਆਪਦੇ ਸਮੇਂ ਦੀ ਸਾਰੀ ਇਤਿਹਾਸ ਗਾਥਾ ਨੂੰ ਦੁਹਰਾ ਰਿਹਾ
ਹੂੰ
ਵੀ ਕਿਸ ਤਰ੍ਹਾਂ ਜਿਹੜਾ ਖਾਲਸਾ ਵਾ ਨਾ, ਉਹ ਕਿਸੇ ਚੀਜ਼ ਨੂੰ ਬੰਜਰ ਤੇ ਖੰਡਰ ਨਹੀਂ ਹੋਣ ਦਿੰਦਾ।
ਹੂੰ
ਇੱਟਾਂ ਦਾ ਤੇ ਇਮਾਰਤਾਂ ਦਾ ਕੀ ਕਸੂਰ? ਕੋਈ ਕਸੂਰ ਨਹੀਂ ਹੁੰਦਾ,
ਬਿਲਕੁਲ।
ਉਹ 'ਚ ਰਹਿਣ ਵਾਲਿਆਂ ਚੰਗਾ ਮਾੜਾ ਹੁੰਦਾ। ਇਹ ਮਸਜਿਦ ਦੇ ਵਿੱਚ ਮਹਾਰਾਜ ਪ੍ਰਕਾਸ਼ ਸੀਗੇ, ਗੁਰੂ ਗ੍ਰੰਥ ਸਾਹਿਬ ਮਹਾਰਾਜ
ਅੱਛਾ, ਇਸ ਮਸਜਿਦ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈਗਾ ਸੀਗਾ।
ਜੀ।
ਅੱਛਾ,
ਤੇ ਇਹ ਇਹ ਮਸੀਤ ਜਾਣ ਲੱਗਿਆ ਆਪਾਂ ਮਾੜਾ ਅੱਗੇ ਚੱਲੀਏ,
ਆਹੋ ਹੂੰ
ਜਦੋਂ ਇੱਥੇ ਵੰਡ ਹੋਈ ਆ
ਉੱਨੀ ਸੌ ਸੰਤਾਲੀ। ਹੂੰ
ਉਦੋਂ ਪਹਿਲਾਂ ਇਸ ਮਸਜਿਦ ਦੇ ਵਿੱਚ ਜਿੰਨੀ ਵੀ ਇਬਾਦਤਗਾਹ ਸੀ ਇਹ ਵੀ ਇਹ ਇਲਾਕਾ ਭਾਰੀ ਰੂਪ ਦੇ ਵਿੱਚ ਮੁਸਲਮਾਨਾਂ ਦਾ ਸੀਗਾ।
ਹੂੰ ਇਹ ਹੂੰ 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 ਹੂੰ
ਸਰਹੰਦ, ਬਸੀ ਪਠਾਣਾ, ਤੁਸੀਂ ਨਾਂ ਹੀ ਹਿਸਾਬ ਲਾ ਲਓ। ਫਿਰ ਜਦੋਂ ਸਾਰੇ ਲੋਕ ਇੱਥੋਂ ਮੂਵ ਹੋ ਗਏ ਪਾਕਿਸਤਾਨ ਨੂੰ, ਇੱਥੇ ਲੋਕਾਂ ਦਾ ਚੰਗਾ ਸਹਿਚਾਰ ਸੀਗਾ, ਜਿਸ ਤਰ੍ਹਾਂ ਰਾਜਾ ਪਟਿਆਲੇ ਦੇ ਅਧੀਨ ਇਹ ਰਿਆਸਤ ਆਉਂਦੀ ਸੀ,
ਹੂੰ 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 ਹੂੰ
ਤੇ ਉਹ ਲੋਕ ਇਸ ਮਸੀਤ ਨੂੰ ਜਾਣ ਲੱਗਿਆ ਸਿੱਖਾਂ ਨੂੰ ਸਪੁਰਦ ਕਰ ਗਏ ਵੀ ਇਹ ਧਾਰਮਿਕ ਜਗ੍ਹਾ ਵਾ, ਇਹਦੀ ਬੇਪੱਤੀ ਨਾ ਹੋਵੇ, ਤੁਸੀਂ ਇੱਥੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਲਓ।
ਹੂੰ ਅੱਛਾ,
ਇਸ ਇਮਾਰਤ ਨੇ ਗੁਰੂ ਘਰ ਦਾ ਰੂਪ ਲਿਆ। ਜਦੋਂ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਏ।
ਹੁਣ ਆਪਾਂ ਅੰਦਰ ਚੱਲੀਏ।
ਹੂੰ ਬਿਲਕੁਲ, ਇੱਕ ਵਾਰ ਥੋੜਾ ਜਿਹਾ ਆਰਕੀਟੈਕਟ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹਦੇ ਉੱਪਰ ਮੇਰਾ ਖਿਆਲ ਕੁਝ ਲਿਖਿਆ ਵੀ ਹੋਇਆ ਸੀ, ਸ਼ਾਇਦ ਉਰਦੂ 'ਚ ਹੀ ਲਿਖਿਆ ਹੋਇਆ ਸੀਗਾ, ਹਨਾ? ਕੁਝ ਉਰਦੂ ਜਾਂ ਫਾਰਸੀ, ਕੁਝ ਬੜੇ ਅੱਖਰਾਂ ਦੇ ਵਿੱਚ ਬਰੀਕੀ ਦੇ ਨਾਲ ਕੁਝ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਸਾਡੀ ਅੱਖ ਤਾਂ ਦੇਖ ਪਾ ਰਹੀ ਹੈ ਥੋੜਾ ਥੋੜਾ, ਪਰ ਕੈਮਰੇ ਦੀ ਅੱਖ ਪਤਾ ਨਹੀਂ ਹੁਣ ਦੇਖ ਪਾ ਰਹੀ ਹੈ ਕਿ ਨਹੀਂ, ਕਿਉਂਕਿ ਅਸੀਂ ਜਿਸ ਤਰੀਕੇ ਦੇ ਨਾਲ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ ਤਾਂ ਇਹ ਬੜਾ ਬਰੀਕੀ ਦੇ ਨਾਲ ਕੁਝ ਕੁਝ ਲਿਖਿਆ ਹੋਇਆ।
ਬੜੇ ਅੱਖਰ ਨੇ ਜੀ, ਬਹੁਤ। ਇਹ ਆ ਵੀ ਵੀ ਇਧਰੋਂ ਲੈ ਕੇ ਤੇ ਖੁਣੇ ਹੋਏ ਆ, ਖੁਣੇ ਹੋਏ।
ਇਹ ਆ ਦੇਖੋ, ਕੁਝ ਕੁਝ ਨਜ਼ਰ ਆ ਰਿਹਾ, ਥੋੜਾ ਜਿਹਾ ਹੋਰ ਘੁਮਾ ਕੇ ਇੱਧਰ ਉੱਧਰ ਦਿਖਾ ਦਿਓ ਤਾਂ ਇਹ ਕੁਝ ਕੁਝ ਲਿਖਿਆ ਹੋਇਆ ਇਹਦੇ ਉੱਪਰ ਤਾਂ। ਪਰ ਇਹ ਇਹ ਹੈ ਜਿਹੜੀ ਬਣਤਰ ਆ, ਪੂਰਾ ਆਰਕੀਟੈਕਟ ਹੈ, ਇਹ ਉਹੀ ਪੁਰਾਣਾ, ਉਹੀ ਓਲਡ ਟਾਈਮ ਦਾ, ਕਿਉਂਕਿ ਜਿਹੜੀਆਂ ਇੱਟਾਂ ਨੇ ਬਾਬਾ ਜੀ ਉਹ ਵੀ ਪਤਲੀਆਂ ਟਾਇਲ, ਉਹੀ ਇੱਟ ਜਿਹੜੀ ਕਿਲੇ ਨੂੰ ਸੀਗੀ ਜਾਂ ਜਿਹੜੀਆਂ ਇੱਟਾਂ ਖੇਤਾਂ ਦੇ ਵਿੱਚ ਸੀਗੀਆਂ, ਮਟੀਆਮੇਟ ਹੋਇਆ ਹੋਇਆ ਜਿਹੜਾ ਤੁਸੀਂ ਕਹਿ ਰਹੇ ਹੋ ਸਰਹੰਦ ਥੱਲੇ ਚੂਰ ਚੂਰ ਹੋਈ ਹੋਈ।
ਹੂੰ ਸੁਰੰਗ ਜੀ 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 ਜੀ।
ਆਓ ਚਲੀਏ।
ਤੇ ਇਹ ਇੱਥੇ ਮਹਾਰਾਜ ਦਾ, ਹਾਂ, ਇਹ ਇਹ ਉਸੇ ਦੀ ਮਸੀਤ ਸੀਗੀ ਜਿਹੜੇ ਕਾਜ਼ੀ ਨੇ ਫਤਵਾ ਸੁਣਾਇਆ ਉਦੋਂ।
ਇਹ ਮਸਜਿਦ ਸੀਗੀ ਜਿਹੜੀ ਸਾਰੀ। ਹੂੰ ਹੂੰ ਆ ਵੀ ਆਲਾ ਸੀਗਾ, ਦੇਖੋ ਜਿੱਦਾਂ ਆਪਾਂ ਆਲਾ।
ਹਾਂਜੀ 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 ਹਾਂਜੀ।
ਹੂੰ ਇੱਥੇ ਮਸ਼ਾਲਾਂ ਜਗਦੀਆਂ ਹੋਣਗੀਆਂ।
ਆਹ ਕਮਰੇ ਦੇ ਵਿੱਚ ਤਾਂ ਅੱਜ ਵੀ ਇਬਾਦਤ ਹੁੰਦੀ ਹੈ।
ਹੂੰ
ਇੱਥੇ ਅੰਦਰ ਮਹਾਰਾਜ ਦਾ ਨਿਤਨੇਮ ਕਰਦੇ ਆ ਸਿੰਘ। ਮੈਂ ਅੱਗੇ ਵੀ ਇੱਕ ਵਾਰੀ ਚੈਨਲ ਵਾਲੇ ਵੀਰ ਆਏ ਸੀ ਤੇ ਇੱਥੇ ਤੇ ਹਾਂ ਮੈਂ ਤੁਸੀਂ ਆ ਜਾਓ।
ਅੱਛਾ। ਹੂੰ ਹੂੰ ਬੂਟ ਬਾਹਰ ਲਾ ਦਿੰਦੇ ਨਹੀਂ, ਚਲੋ ਕੋਈ ਗੱਲ ਨਹੀਂ। ਹੂੰ ਹੂੰ
ਇਹ ਕਮਰਾ ਕਿਸੇ ਸਾਧੂ ਮਹਾਂਪੁਰਸ਼ ਦਾ ਕਮਰਾ ਜੀ।
ਅੱਛਾ, ਇੱਥੇ ਆ ਜਾਓ।
ਹਾਂਜੀ,
ਹੂੰ
ਇੱਥੇ ਸ਼ਾਮ ਨੂੰ ਸਿੰਘ ਬੈਠੇ ਹੁੰਦੇ ਆ, ਉਹ ਨਿਤਨੇਮ ਕਰਦੇ ਆ, ਨਾਮ ਜਪਦੇ ਆ।
ਹੂੰ
ਅਸੀਂ ਆਏ ਸੀਗੇ ਤੇ ਤੁਸੀਂ ਵੇਖੋ ਜੀ, ਇਹ ਅੱਜ ਵੀ ਕਮਰੇ ਕਿੱਡੇ ਕਿੱਡੇ ਵਧੀਆ ਤੇ ਕਿੱਡੇ ਮਾਹੌਲ ਕਿੱਡਾ ਵਧੀਆ ਹੈ।
ਆ ਤਸਵੀਰਾਂ ਲੱਗੀਆਂ ਹੋਈਆਂ ਕੁਝ ਬਾਬਿਆਂ ਦੀਆਂ ਕੋਈ। ਹੂੰ ਬਿਲਕੁਲ, ਬੜਾ ਕਮਾਲ। ਹਾਂ।
ਕੋਈ ਉਹੋ ਜਿਹਾ ਠੰਡਾ ਮਾਹੌਲ ਨਹੀਂ ਤੇ ਗਰਮੀ ਦੇ ਵਿੱਚ ਗਰਮ ਮਾਹੌਲ ਨਹੀਂ, ਕਿਉਂਕਿ ਵੱਡੀਆਂ ਕੰਧਾਂ।
ਹੂੰ ਹੂੰ ਹੂੰ
ਤੇ ਇਹ ਮਸੀਤ ਜਿਹੜੀ ਆ, ਜਾਣ ਲੱਗਿਆ ਮੁਸਲਮਾਨ ਸਿੱਖਾਂ ਨੂੰ ਦੇ ਗਏ ਤੇ ਇਹ ਢਹਿ ਢੇਰੀ ਨਾ ਹੋਵੇ।
ਹੂੰ ਅੱਛਾ, ਇਧਰਲੇ ਬੰਨੇ ਆ ਦੇਖੋ ਆਲ ਜਿਹੜੇ ਆਲੇ ਲੱਗੇ, ਮੇਰਾ ਖਿਆਲ ਇੱਥੇ ਬਾਬਾ ਜੀ ਮਸ਼ਾਲਾਂ ਜਗਦੀਆਂ ਹੋਣਗੀਆਂ ਸ਼ਾਇਦ, ਹਨਾ, ਉਸ ਟਾਈਮ ਦੀਵੇ ਜਾਂ ਮਸ਼ਾਲਾਂ ਜੋ ਵੀ ਹੋਊਗਾ।
ਇੱਧਰ ਆ ਜਾਓ ਹੁਣ। ਹਾਂ, ਦੀਵੇ ਮਸ਼ਾਲਾਂ ਦੀਵੇ, ਹਾਂ। ਉਦੋਂ ਬਾਅਦ ਐਸ ਜਗ੍ਹਾ ਤੇ ਮਹਾਰਾਜ ਦਾ ਪ੍ਰਕਾਸ਼ ਸੀ।
ਅੱਛਾ। ਹੂੰ
ਹੁਣ ਇਹਦੇ ਛੱਤੇ ਪਰਛੱਤੇ ਛੱਜੇ ਜਿਹੜੇ ਆ,
ਆ ਹੁਣ ਤਾਂ ਵੈਸੇ ਮੇਰਾ ਖਿਆਲ ਸਾਰ ਸੰਭਾਲ ਨਾ ਹੋਣ ਕਰਕੇ ਡਿੱਗਣ ਵਾਲੀ ਹੋਈ ਹੋਈ ਹੈ ਛੱਤ ਵੀ।
ਸਾਂਭ ਸੰਭਾਲ ਤਾਂ ਬੜੀ ਆ, ਵੇਖੋ ਕਲੀ ਕੀਤੀ ਹੋਈ ਆ, ਝਾੜੂ ਬੁੱਕਰ ਵੱਜਦਾ ਵਾ
ਹਾਂ ਹਾਂ ਜੀ
ਇੱਥੇ। ਫਿਰ ਸਲਾਬ ਇਹ ਉੱਤੋਂ ਪੱਟਣੀ ਸ਼ੁਰੂ ਹੋ ਗਈ ਜੀ।
ਜੀ ਹੂੰ ਉੱਪਰੋਂ ਕੰਧਾਂ।
ਤੇ ਫਿਰ ਇੱਥੇ ਜਿਹੜੇ ਰਹਿਣ ਵਾਲੇ ਸੀਗੇ ਉਹਨਾਂ ਨੇ ਇਹੀ ਸਮਝਿਆ ਵੀ ਇਹ ਉੱਤੇ ਨਾ ਡਿੱਗ ਜੇ ਕਿਤੇ,
ਜੀ
ਵੀ ਅੰਦਰ ਪ੍ਰਕਾਸ਼ ਹੋਵੇ ਸੰਗਤ ਜਾਂ ਹੈ ਨਾ, ਤੇ ਇੱਥੋਂ ਮਹਾਰਾਜ ਦਾ ਪ੍ਰਕਾਸ਼ ਚੁੱਕ ਲਿਆ ਜਾਵੇ।
ਹੂੰ
ਫਿਰ ਉਹ ਨਵਾਂ ਗੁਰੂ ਘਰ ਬਣਾ ਕੇ ਉੱਧਰ ਪ੍ਰਕਾਸ਼ ਕੀਤਾ ਤੇ ਇਹਨੂੰ ਉਸੇ ਤਰ੍ਹਾਂ ਸੁਰੱਖਿਅਤ ਰੱਖਿਆ ਵੀ ਜਿੱਦਾਂ ਦੀ ਹੈਗੀ ਇਹਨੂੰ ਰਹਿਣ ਦਿਓ।
ਆ ਇੱਟਾਂ ਦੇਖੋ ਇੱਧਰ, ਆ ਇੱਟਾਂ ਉੱਪਰ ਫਰਸ਼ ਤਾਂ ਮੈਨੂੰ ਲੱਗਦਾ ਬਾਅਦ ਚ ਪਾਤਾ ਹੋਣਾ, ਪਰ ਆ ਇੱਟਾਂ ਜਾਂ ਫਰਸ਼ ਵੀ ਉਸ ਪੁਰਾਣਾ ਹੀ ਹੋਊਗਾ।
ਉਹੀ ਹੈ ਜੀ ਥੜਾ ਏ।
ਇਹ ਥੜਾ।
ਇੱਥੇ ਮਹਾਰਾਜ ਦਾ ਪ੍ਰਕਾਸ਼ ਸੀਗਾ ਤੇ
ਅੱਛਾ, ਪਰ ਆ ਇੱਟਾਂ ਵੀ ਦੇਖੋ ਪੂਰੀ ਟਾਈਲ ਉਹੀ ਪੁਰਾਣੀਆਂ ਟਾਈਲਾਂ ਇਹ ਆ ਆ ਜਿਹੜੀਆਂ ਵੀ।
ਇੱਥੇ ਮਹਾਰਾਜ ਦੀ ਪਾਲਕੀ ਸੀ ਤੇ ਇੱਥੇ ਗ੍ਰੰਥੀ ਸਿੰਘ ਖਲੋਂਦਾ ਸੀ।
ਹਾਂਜੀ ਜੀ
ਆਹ ਲੰਘਣ ਵਾਲੀ ਜਗ੍ਹਾ ਸੀ, ਇੰਨੀ ਜਗ੍ਹਾ ਦੇ ਵਿੱਚ ਇੱਥੇ ਪ੍ਰਕਾਸ਼ ਸੀਗਾ ਤੇ ਇਹ ਸਾਰੀ ਜਗ੍ਹਾ ਵਰਤੋਂ ਤੇ ਸਮਾਨ ਪਿਆ ਉਹਨਾਂ ਦਾ ਹੈ ਨਾ ਪੁਰਾਣਾ।
ਜੀ ਹੂੰ ਜੀ
ਤੇ ਆਹ ਦੇਖੋ ਜੀ, ਬਾਰੀਆਂ ਦੇਖੋ ਆਣ ਕੇ ਜਿਹੜੀ
ਬਾਰੀਆਂ ਬਾਰੀਆਂ ਦੇਖੋ, ਫਿਰ ਉੱਪਰ ਦਾ ਵੀ ਦਿਖਾਉਣੇ ਤੁਹਾਨੂੰ ਆਰਕੀਟੈਕਟ ਵੀ ਜਿਹੜਾ। ਪਹਿਲਾਂ ਇੱਕ ਵਾਰ ਬਾਰੀਆਂ ਦਿਖਾਓ, ਇਹ ਪੁਰਾਣੀਆਂ ਹੀ ਬਾਰੀਆਂ ਬਣੀਆਂ ਹੋਈਆਂ ਔਰ ਕੰਧ ਦੇਖੋ ਕਿੰਨੀ ਚੌੜੀ ਸੀਗੀ।
ਇਹ
ਔਰ ਅੱਜ ਦੇ ਹਿਸਾਬ ਨਾਲ ਵੀ ਅਸੀਂ ਇੰਨੀਆਂ ਕੰਧਾਂ ਨਹੀਂ ਚੌੜੀਆਂ ਬਣਾਉਂਦੇ, ਮੇਰਾ ਖਿਆਲ ਤਿੰਨ ਫੁੱਟ ਚੌੜੀ ਕੰਧ ਹੋਣੀ ਬਾਬਾ ਜੀ।
ਮੈਂ ਤੁਹਾਨੂੰ ਦੱਸਦਾ ਜੀ, ਜਿਹੜੀ ਇਹ ਬਾਰੀ ਆ, ਇੱਕ ਦੋ ਤਿੰਨ ਫੁੱਟ ਤਾਂ ਬਾਰੀ ਹੋਈ ਆ, ਬਾਹਰਲੇ ਬੰਨੇ ਫਿਰ ਮੈਨੂੰ ਦੋ ਢਾਈ ਫੁੱਟ ਹੈਗੀ ਆ ਇਹ।
ਤਾਂ ਬਾਹਰਲੇ ਬੰਨੇ ਦੇਖੋ, ਇਹ ਪੰਜ ਫੁੱਟ ਚੌੜੀ ਕੰਧ ਹੋਣੀ ਹੈ, ਪੰਜ ਛੇ ਫੁੱਟ ਚੌੜੀ ਕੰਧ ਹੋਊਗੀ ਇਹ।
ਹਾਂ, ਜ਼ਿਆਦੀ ਆ ਜੀ, ਹਾਂ ਜ਼ਿਆਦੀ ਆ। ਤੇ
ਤੇ ਇੱਧਰ ਇਹ ਬਰੀਕ ਇੱਟਾਂ ਦੀ ਪੂਰੀ ਬਣੀ ਹੋਈ ਆ, ਇੱਧਰ ਵੀ ਫਿਰ ਆਲੇ ਔਰ ਇੱਧਰਲੇ ਬੰਨੇ ਵੀ
ਉਹ ਉਹ ਉੱਤੇ ਛੱਜਾ ਦੇਖੋ ਜੀ, ਜਿਸ ਤਰ੍ਹਾਂ ਕੋਈ ਸਮਾਨ ਰੱਖਣ ਨੂੰ।
ਉੱਤੇ ਛੱਜਾ, ਉੱਤੇ ਛੱਜਾ। ਫਿਰ ਆਰਕੀਟੈਕਟ ਵੀ ਵਧੀਆ ਤਰੀਕੇ ਨਾਲ ਮੀਨਾਕਾਰੀ ਕੀਤੀ ਹੋਈ ਆ। ਫਿਰ ਪੂਰੀ ਛੱਤ ਦੇ ਉੱਪਰ ਵੀ ਜਿੱਦਾਂ ਮੁਗਲੀਆ ਇਮਾਰਤਾਂ ਜਾਂ ਮੁਗਲਾਂ ਨੇ ਜਿਹੜੀਆਂ ਬਿਲਡਿੰਗਾਂ ਸਥਾਪਿਤ ਕੀਤੀਆਂ, ਉਹਨਾਂ ਦੀ ਮੀਨਾਕਾਰੀ ਮੋਸਟਲੀ ਤੁਹਾਨੂੰ ਇੱਕੋ ਜਿਹੀ ਨਜ਼ਰ ਆਊਗੀ। ਔਰ ਜਿਹੜੇ ਵੀ ਕਿਸੇ ਰਾਜੇ ਨੇ ਆਪਣੇ ਰਾਜ ਦੇ ਵਿੱਚ ਬਣਾਈਆਂ, ਕੋਈ ਅਕਬਰ ਨੇ ਬਣਾਈਆਂ ਤਾਂ ਉਸ ਵੇਲੇ ਦੀਆਂ, ਜਾਂ ਕਿਸੇ ਹੋਰ ਪਹਿਲਾਂ ਵਾਲੇ ਨੇ ਬਣਵਾਈਆਂ ਤਾਂ ਉਹਨਾਂ ਦੇ ਹਿਸਾਬ ਦੇ ਨਾਲ ਬਣੀਆਂ ਉਸ ਸਦੀ ਦੇ ਵਿੱਚ, ਜਾਂ ਉਹਨਾਂ ਦੇ ਹਿਸਾਬ ਨਾਲ ਜਿੱਦਾਂ ਦੇ ਜਿੱਦਾਂ ਦੇ ਆਰਕੀਟੈਕਟ ਹੋਣਗੇ, ਤਾਂ ਮੇਰੇ ਖਿਆਲ ਇੱਕੋ ਕੁ ਜਿਹੀ ਮੀਨਾਕਾਰੀ ਜਾਂ ਕਲਾਕਾਰੀ ਹੈ ਨਾ।
ਵਿਕਰਮ ਜੀ, ਤੁਸੀਂ ਇੱਕ ਚੀਜ਼ ਨੂੰ ਹਿਸਾਬ ਲਾਓ ਏ ਵੀ ਕਿੰਨਾ ਕੁ ਪੈਸਾ ਲੱਗਾ ਹੋਊ ਇਹਨਾਂ ਤੇ।
ਇਹ ਤਾਂ ਸਮਝ ਤੋਂ ਪਰੇ ਉਸ ਵੇਲੇ ਕਿੰਨਾ ਜ਼ਬਰਦਸਤ ਤਰੀਕੇ ਦੇ ਨਾਲ।
ਅੱਜ ਆਹ ਚੀਜ਼ ਤੁਸੀਂ ਅੱਜ ਦੇ ਹਿਸਾਬ ਨਾਲ ਲਾਓ, ਇਹ ਬਣਾਉਣੀ ਬਹੁਤ ਔਖੀ ਆ।
ਬਿਲਕੁਲ
ਫਿਰ ਇਹ ਵੇਖੋ, ਆਹ ਇਹਦੇ ਹੁਣ ਮੈਨੂੰ ਲੱਗਦਾ ਵੀ ਇਹ ਦੂਜੇ ਕਮਰੇ ਨਾਲ ਅਟੈਚ ਦਰਵਾਜ਼ਾ ਜਿਹੜਾ ਪਰਲੇ ਬੰਨੇ ਜਾਂਦਾ, ਤੇ ਇਹ ਹੁਣ ਇਹਨਾਂ ਨੇ ਆਹ ਮੌਜੂਦਾ ਜਿਹੜੀਆਂ
ਜੀ, ਪਰਲੇ ਬੰਨੇ ਜਿਹੜਾ ਕਮਰਾ ਸੀ ਉਹਦੇ ਨਾਲ ਇਹ ਅਟੈਚ ਹੋਊਗੀ। ਆ ਹੁਣ ਤਾਂ ਚਲੋ ਮੋਟੀਆਂ ਜਿਹੜੀਆਂ ਇੱਟਾਂ ਲੱਗੀਆਂ ਹੋਈਆਂ, ਇਹ ਬਾਅਦ ਚ ਲਾਈਆਂ, ਇਹ ਤਾਂ ਬੰਦ ਕਰਨ ਵਾਸਤੇ ਸ਼ਾਇਦ, ਤੇ ਚਲੋ ਥੋੜ੍ਹਾ ਜਿਹਾ ਇਹ ਮਜ਼ਬੂਤੀ ਵੀ ਰਵੇ।
ਬੰਦ ਬੰਦ ਕਰਤਾ। ਇੱਧਰ ਨੂੰ ਇੱਧਰ ਨੂੰ ਆਓ ਜੀ, ਇੱਧਰ ਨੂੰ ਇੱਧਰ ਨੂੰ ਆਓ।
ਤਾਂ ਇਹ ਪੂਰਾ ਮਸਜਿਦ ਦੇ ਅੰਦਰ ਦਾ ਹੀ ਹਿੱਸਾ ਹੈ ਜਿਹਦੇ ਅੰਦਰ ਅਸੀਂ ਹੈਗੇ ਹਾਂ।
ਹਾਂ, ਇਹ ਮਸਜਿਦ ਆ। ਇਹ
ਦੱਸੋ।
ਹਿਸਾਬ ਲਾਇਆ ਵੀ ਕਮਰਾ ਇੱਕ ਹੀ ਆ, ਵੀ ਇੱਥੇ ਖੜ੍ਹ ਕੇ ਉਹ ਰੱਬ ਦਾ ਨਾਂ ਲੈਂਦੇ ਹੋਣਗੇ।
ਹੂੰ
ਤੇ ਹਾਂ, ਆਹ ਦੇਖੋ ਜੀ, ਇਹ ਮੈਂ ਉਦੋਂ ਵੇਖਣ ਡਿਆ ਵੀ ਇਹ ਹੈ ਕੀ ਆ।
ਹੂੰ ਨਮਾਜ਼ ਪੜ੍ਹਦੇ ਹੋਣਗੇ, ਇਬਾਦਤ ਕਰਦੇ ਹੋਣਗੇ ਆਪਦੇ। ਹੂੰ ਹੂੰ
ਇਹ ਉੱਧਰੋਂ ਤਾਂ ਇੱਟਾਂ ਨਾਲ ਬੰਦ ਕੀਤਾ ਹੋਇਆ, ਇਹ ਪੂਰੇ ਬਣੇ ਹੋਏ ਆ ਵੀ ਮੀਂਹ ਅੰਦਰ ਨਾ ਆਵੇ ਤੇ ਚਾਨਣ ਆਵੇ ਤੇ ਹਵਾ ਆਵੇ।
ਅੱਛਾ ਅੱਛਾ, ਇਹ ਉਹਦੇ ਹਿਸਾਬ ਨਾਲ ਵਾਤਾਵਰਨ ਦੇ ਦੇ ਲਈ।
ਆ ਵੀ ਉਹੀ ਆ, ਮੈਂ ਉਹ ਤਾਂ ਹੀ ਹਾਂ, ਇਹਦਾ ਉਧਰ ਉਧਰ ਹਵਾ ਦੀ ਕ੍ਰੋਸਿੰਗ।
ਹੂੰ ਅੱਛਾ, ਇੱਧਰਲੇ ਬੰਨੇ ਬੰਦ ਕੀਤੇ ਹੋਏ ਆ, ਇੱਧਰਲੇ ਬੰਨੇ ਇਹ ਖੁੱਲੇ ਆ।
ਹਾਂ, ਮਤਲਬ ਕਿ ਹੁਣ ਸਮੇਂ ਦੇ ਹਿਸਾਬ ਨਾਲ ਇਹਦਾ
ਤਾਂ ਇਹ ਪੂਰਾ ਅਟੈਚਡ, ਜਿੱਦਾਂ ਆਪਾਂ ਪਹਿਲਾਂ ਕਹਿ ਰਹੇ ਸੀ ਕਿ ਇਹ ਪੂਰਾ ਕਿਲ੍ਹੇ ਦੇ ਨਾਲ ਅਟੈਚ ਹੁੰਦਾ ਸੀ, ਜਿਹੜਾ ਵੀ ਜਿੱਦਾਂ ਕਿਲ੍ਹਾ ਸੀਗਾ ਨਜ਼ਦੀਕ ਦੇ ਵਿੱਚ ਜਾਂ ਕੋਈ ਵੱਡੀ ਬਿਲਡਿੰਗ ਜਿਹੜੀ ਹੈ, ਜਿੱਦਾਂ ਵਜ਼ੀਰ ਖਾਨ ਦੇ ਵੇਲੇ ਦੀਆਂ ਇਹ ਬਿਲਡਿੰਗਾਂ ਸਾਰੀਆਂ ਬਾਬਾ ਜੀ, ਜਦੋਂ ਉਸ ਤੋਂ ਪਹਿਲਾਂ ਦੀਆਂ।
ਜੀ ਨਹੀਂ, ਉਦੋਂ ਪਹਿਲਾਂ ਦੀਆਂ, ਇਹ ਪਹਿਲਾਂ ਦੀਆਂ।
ਹਾਂ, ਤੇ ਇਹ ਪਹਿਲਾਂ ਦੀਆਂ ਬਿਲਡਿੰਗਾਂ, ਥੱਲੇ ਇੱਕ ਸੁਰੰਗ ਵੀ ਹੈਗੀ ਆ।
ਹਾਂ,
ਸੁਰੰਗ ਜੋ ਹੈ ਉਹ ਕਿਲ੍ਹੇ ਨੂੰ ਜੋੜਦੀ ਸੀਗੀ ਜਿੱਥੇ ਵਜ਼ੀਰ ਖਾਨ ਉਹਨਾਂ ਦਾ ਕਿਲ੍ਹਾ ਸੀਗਾ।
ਹੁਣ ਆ
ਮਸਜਿਦ ਦੇ ਅੰਦਰ ਹੀ ਇੱਕ ਛੋਟੀ ਜਿਹੀ ਢੱਠੀ ਹੋਈ ਸੁਰੰਗ ਟਾਈਪ ਆ ਇੱਧਰ, ਸ਼ਾਇਦ ਹੋ ਸਕਦਾ ਕਿ ਜਾਂ ਤਾਂ ਕੋਈ ਸੁਰੰਗ ਹੋਵੇ ਜਾਂ ਫਿਰ ਬਾਬਾ ਜੀ ਕੀ ਹੈ ਇਹ?
ਮੈਂ ਦੱਸ ਦੇਣਾ ਦੱਸ ਦੇਣਾ।
ਬਾਬਾ ਜੱਸਾ ਸਿੰਘ ਨੇ ਸਾਡੇ ਨਾਲ ਐਕਸਪਲੇਨ ਕਰਨ ਵਾਸਤੇ।
ਦੇਖੋ ਜੀ, ਧਰਤੀ ਦੇ ਥੱਲੇ ਇਹੋ ਜਿਹੇ ਕਮਰੇ ਦਾ ਤਾਂ ਮੁੱਲ ਪਤਾ ਨਹੀਂ ਕੋਈ ਹੈ ਨਾ, ਕੋਈ ਹੋ ਨਹੀਂ ਸਕਦਾ।
ਹੂੰ
ਇਹ ਦੇਖੋ ਜੀ, ਇਹ ਇਸੇ ਤਰ੍ਹਾਂ ਹੀ ਇਹ ਦੱਸਦੇ ਆ ਵੀ ਜਿਹੜੀ ਇਹਦੇ ਉੱਤੇ ਮਸੀਤ ਆ, ਇਹ ਮਸੀਤ ਉਸ ਕਾਜੀ ਦੀ ਆ ਜਿਹਨੇ ਫਤਵਾ ਸੁਣਾਇਆ ਸੀ ਸਾਹਿਬਜ਼ਾਦਿਆਂ ਨੂੰ।
ਹੂੰ ਹੂੰ ਸਜ਼ਾ ਦਾ।
ਹਾਂਜੀ। ਉਹ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਤੋਂ ਬਾਅਦ, ਬਾਬਾ ਜੱਸਾ ਸਿੰਘ ਆਹਲੂਵਾਲੀਏ ਤੋਂ ਬਾਅਦ ਜਦੋਂ ਇੱਥੇ ਸ਼ਹੀਦਗੰਜ ਬਣ ਗਿਆ, ਇੱਥੇ ਕਬਜ਼ਾ ਖਾਲਸੇ ਦਾ ਹੋ ਗਿਆ, ਸਿੱਖ ਰਾਜ ਦਾ ਸਿੱਕਾ ਇੱਥੋਂ ਜਾਰੀ ਹੋਇਆ, ਖਾਲਸਾ ਰਾਜ ਇੱਥੋਂ ਜਾਰੀ ਹੋਇਆ, ਹੈ ਨਾ, ਸਿੱਖਾਂ ਦੀ ਸਲਤਨਤ।
ਹੂੰ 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 ਹੂੰ
ਇਹਨੂੰ ਮੈਂ ਦੇਖਿਆ ਜੀ ਇੱਥੋਂ, ਆਹ ਤਾਂ ਹੁਣ ਮਿੱਟੀ ਪੈ ਗਈ ਹੈ ਨਾ, ਇੱਟਾਂ ਉੱਟਾਂ ਜਿਹੀਆਂ ਆ ਗਈਆਂ, ਡਿੱਗ ਪਈਆਂ, ਆਹ ਬੰਦ ਬੁੰਦ ਜੀ ਕਰਤੀ ਹੈ।
ਅੱਛਾ, ਹਾਂਜੀ ਜੀ ਜੀ।
ਬੰਦ ਤਾਂ ਹੀ ਕੀਤੀ ਆ ਵੀ ਹੋ ਸਕਦਾ ਇਹਦੇ ਥੱਲੇ ਜਾਨਵਰ ਕਈ ਕੁਛ ਨਾ, ਹੁਣ ਇੱਥੇ ਰਿਹਾਇਸ਼ ਆ।
ਹੂੰ ਹੂੰ
ਇਹ ਇੱਕ ਸੁਰੰਗ ਨਹੀਂ ਜੀ, ਕਈ ਸੁਰੰਗਾਂ।
ਹੂੰ
ਦੇਖੋ ਜੀ ਕਿੱਡਾ ਵੱਡਾ ਅੰਪਾਇਰ ਸੀਗਾ, ਜਿਹੜੀਆਂ ਸਾਰੀਆਂ ਸੁਰੰਗਾਂ ਵੱਡਿਆਂ ਮਕਬਰਿਆਂ ਦੇ ਥੱਲਿਓਂ, ਵੱਡੀਆਂ ਮਸੀਤਾਂ ਦੇ ਥੱਲਿਓਂ
ਹੂੰ ਹੂੰ
ਕਿਲ੍ਹੇ 'ਚ ਜਾਂਦੀਆਂ ਸੀ,
ਅੱਛਾ, ਤੁਹਾਨੂੰ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਆਹ ਮਸਜਿਦ ਦੇ ਥੱਲੋਂ ਸਿੱਧਾ ਕਿਲ੍ਹੇ ਨਾਲ ਕਨੈਕਸ਼ਨ ਸੀਗਾ, ਬਾਹਰ ਦੀ ਨਾ ਜਾਓ, ਭਾਵੇਂ ਅੰਦਰ ਦੀ ਚਲੇ ਜਾਓ ਸੁਰੰਗ ਵਿੱਚ ਦੀ।
ਕਿਲ੍ਹੇ ਨਾਲ। ਉਹਦਾ ਕਾਰਨ ਇਹ ਸੀ, ਉਹਦਾ ਨਾਲ ਕਾਰਨ ਇਹ ਸੀ ਵੀ ਇੱਕ ਤੇ ਔਖੇ ਵੇਲੇ ਰਾਜਸੀ ਪਰਿਵਾਰ ਕੋਈ ਹਮਲਾ ਹੋ ਜੇ, ਕਿਲ੍ਹਾ ਘੇਰਿਆ ਜਾਵੇ, ਉਹਦੇ ਨਿਕਲਣ ਵਾਸਤੇ।
ਹੂੰ
ਇੱਕ ਜਿਹੜੀਆਂ ਹਰਮ ਦੀਆਂ ਬੇਗਮਾਂ ਹੁੰਦੀਆਂ ਸੀਗੀਆਂ ਬਾਦਸ਼ਾਹ ਦੀਆਂ ਜਾਂ ਜਿਹੜਾ ਉੱਥੋਂ ਦਾ ਸੂਬੇਦਾਰ, ਉਹਦੀਆਂ ਬੇਗਮਾਂ ਪਰਦੇ 'ਚ ਰਹਿੰਦੀਆਂ ਸੀ, ਕਮਰੇ 'ਚ ਰਹਿੰਦੀਆਂ ਸੀ, ਬਾਹਰ ਨਹੀਂ ਸੀ ਨਿਕਲਦੀਆਂ।
ਹੂੰ
ਉਹ ਜਦੋਂ ਇਬਾਦਤ ਕਰਨ ਨੂੰ ਇਹਨਾਂ ਸੁਰੰਗਾਂ ਦੇ ਰਾਹੀਂ ਆਉਂਦੀਆਂ ਸੀਗੀਆਂ।
ਅੱਛਾ।
ਇਹ ਸੁਰੰਗ ਮੈਂ ਵੇਖੀ ਆ, ਅੱਜ ਤਾਂ ਮੈਂ ਕਾਫੀ ਚਿਰ ਬਾਅਦ ਆਇਆ, ਸੱਤਾਂ ਅੱਠਾਂ ਸਾਲਾਂ ਬਾਅਦ ਆਇਆ।
ਹੂੰ
ਹੁਣ ਆ ਵੀ ਆ ਸਾਰੀ ਮਿੱਟੀ ਮੁੱਟੀ ਸੁੱਟਤੀ ਇੱਥੇ, ਪੱਥਰ ਸੁੱਟਤਾ ਜਾਂ ਉਤਲਾ ਰੋੜਾ ਰਾੜਾ ਸਾਰਾ ਸੁੱਟਤਾ ਇੱਥੇ।
ਅੱਛਾ ਅੱਛਾ, ਇਹ ਥੱਲੇ ਜਾਂਦੀ ਸੀਗੀ।
ਇਹ ਥੱਲੇ ਇਹ ਥੱਲੇ ਜਾ ਕੇ ਫਿਰ ਅੱਗੇ ਨੂੰ ਜਾਂਦੀ ਸੀਗੀ।
ਅੱਛਾ,
ਹਾਂ, ਇਹ ਇਹਦਾ ਹਿਸਟਰੀ ਆ।
ਪਰ ਫਿਰ ਜਿਹੜੀਆਂ ਆਪਾਂ ਜ਼ਮੀਨਾਂ ਦੇਖ ਕੇ ਆਏ ਆ, ਤੁਹਾਨੂੰ ਲੱਗਦਾ ਕਿ ਉਹ ਵੀ ਇਹ ਇਹਦਾ ਵੀ ਪਾਰਟ ਹੋ ਸਕਦਾ, ਥੋੜ੍ਹਾ ਬਹੁਤ ਸੁਰੰਗਾਂ ਹੋ ਸਕਦੀਆਂ ਜਾਂ ਕੁਛ ਹੋਰ?
ਬਿਲਕੁਲ, ਇਹ ਇਹ ਇਹਦਾ ਸੁਰੰਗਾਂ ਦਾ ਕਈ ਜਾਲ ਸੀਗੇ।
ਪਰ ਆਹ ਦੇਖੋ, ਇੱਕ ਚੀਜ਼ ਹੋਰ ਸਮਝਾਓ, ਦੇਖੋ ਆਹ ਛੋਟੇ ਛੋਟੇ ਇੱਧਰ ਮੇਰਾ ਖਿਆਲ ਦੀਵੇ ਦੀਵੇ ਰੱਖਣ ਵਾਸਤੇ
ਹਾਂਜੀ, ਇਹਦਾ ਕਾਰਨ ਇਹ ਵੀ ਇਹ ਵੀ ਹਾਂ, ਇਹ ਸਾਰੀ ਸੁਰੰਗ ਦੇ ਵਿੱਚ ਡਿਊਟੀ ਹੁੰਦੀ ਸੀਗੀ। ਇਹ 'ਚ ਮਸ਼ਾਲਾਂ, ਦੀਵੇ ਵੀ ਹਨੇਰਾ ਹੁੰਦਾ ਸੀਗਾ, ਮਤਲਬ ਕਿ ਥੱਲੇ ਬੰਨੇ ਪੂਰੀ ਰੌਸ਼ਨੀ ਜਿਹੜੀ ਸੀ ਇਹ ਉਹਦੇ ਵਾਸਤੇ।
ਆ ਥੋੜਾ ਇੱਧਰ ਹੋਵੋ। ਹੂੰ ਮਸ਼ਾਲਾਂ। ਹੂੰ ਹੂੰ ਹੂੰ
ਇਹਨੂੰ ਕੀ ਕਹਿ ਦਿੰਦੇ ਆਪਾਂ, ਵਾਧਾ, ਹੈ ਨਾ।
ਵਾਧਾ। ਹੂੰ ਕੋਈ ਇੱਥੇ ਦੀਵਾ ਜਾਂ ਮਸ਼ਾਲਾਂ ਜਗਦੀਆਂ ਹੋਣਗੀਆਂ ਹਨਾ, ਜਾਂ ਇੱਧਰ ਵੀ ਦੇਖ ਲਓ, ਆਲਾ ਆਲਾ ਕਹਿ ਦਿੰਦੇ ਆਪਾਂ, ਆਲੇ।
ਜੀ ਜੀ, ਆਲਾ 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 ਆਲੇ ਕਹਿ ਦਿੰਦੇ ਆ, ਵੱਡਾ ਨਿੱਕਾ।
ਹਾਂ ਹੂੰ
ਤੇ ਹੁਣ ਤਾਂ ਵੇਖੋ ਜੀ ਇਹਦਾ ਮੂੰਹ ਹੀ ਇੰਨਾ ਕੁ ਰਹਿ ਗਿਆ, ਇਹਨੂੰ ਬੰਦ ਕਰ ਦਿੱਤਾ ਗਿਆ ਆਪਦੇ।
ਹੂੰ ਪਰ ਇੱਟਾਂ ਦੇਖੋ ਤੁਸੀਂ, ਇੱਟ ਇੱਟ ਦਾ ਸਾਈਜ਼ ਸੇਮ ਹੈ ਸਾਰੀ ਇੱਟ ਦਾ, ਔਰ ਬੜੀ ਪੱਕੀ ਇੱਟ ਹੋਊਗੀ, ਚੂਨੇ ਦੀ ਇਹਦੇ ਵਿੱਚ ਮੇਰਾ ਖਿਆਲ।
ਹਾਂ, ਸਾਰੀ ਸੇਮ। ਜੀ ਜੀ ਜੀ।
ਤਾਂ ਇਹ ਮਸਜਿਦ ਦੇ ਅੰਦਰ ਇੱਕ ਸੁਰੰਗ ਸੀਗੀ, ਸੁਰੰਗ ਚੋਂ ਨਿਕਲੇ ਅਸੀਂ ਬਾਬਾ ਜੱਸਾ ਸਿੰਘ ਹੁਣਾਂ ਦੇ ਨਾਲ।
ਸੁਰੰਗ ਸੁਰੰਗ ਚੋਂ ਨਿਕਲੇ ਆ।
ਇਹਨਾਂ ਨੇ ਬਹੁਤ ਬਰੀਕੀ ਦੇ ਨਾਲ ਐਕਸਪਲੇਨ ਕੀਤਾ ਸਾਨੂੰ, ਬਹੁਤ ਬਰੀਕੀ ਦੇ ਨਾਲ ਸਾਰੀਆਂ ਚੀਜ਼ਾਂ ਇਹਨਾਂ ਨੇ ਸਮਝਾਈਆਂ। ਤਾਂ ਜਿਹੜੇ ਜਗ੍ਹਾ ਦੇ ਵਿੱਚ ਅਸੀਂ ਹੈਗੇ ਆ, ਇਹ ਵੀ ਪੂਰਾ ਆ ਸਾਰਾ ਮਸਜਿਦ ਦਾ ਹੀ ਪਾਰਟ ਆ, ਇਹ ਮਸਜਿਦ ਦਾ ਪਾਰਟ ਨਹੀਂ, ਇਹ ਬਾਅਦ ਚ ਬਣਿਆ ਪਰਲੇ ਬੰਨੇ।
ਆ ਬਾਅਦ ਚ, ਇਹ ਬਾਅਦ ਚ ਬਣਿਆ ਇੱਧਰ ਪਰਲੇ।
ਇਹਨਾਂ ਨੂੰ ਪੌੜੀਆਂ ਪੂੜੀਆਂ ਡਿੱਗ ਪਈਆਂ ਵਾ।
ਆ ਸ਼ਾਇਦ ਪੌੜੀਆਂ ਹੋਣਗੀਆਂ ਉੱਪਰ।
ਆਹ ਕੋਈ ਉਤਲੇ ਕਮਰੇ ਆ, ਇਹਨਾਂ ਨੂੰ ਪੌੜੀ ਜਾਂਦੀ ਹੋਊਗੀ।
ਹੂੰ ਹੂੰ ਹੂੰ
ਜਿਸ ਤਰ੍ਹਾਂ ਉਧਰ ਬਾਪੂ ਜੀ ਦੱਸਦੇ ਵੀ ਉਧਰ ਪੌੜੀ ਸੀ ਤਾਂ ਜਾਣ ਨੂੰ, ਉਹ ਡਿੱਗ ਪਈ ਆ।
ਹੂੰ ਦਿਖਾਤਾ।
ਉਹ ਦਿਖਾਤਾ ਜੀ ਕਮਰਾ ਜਿਹੜਾ ਆਹ ਜਿਹੜਾ ਡਰ- ਡਰਮ ਡਰਮ ਵਾਲਾ।
ਇੱਧਰਲਾ ਇੱਧਰਲਾ ਦਿਖਾਓ ਜਰਾ, ਇਹਦੇ ਅੰਦਰ ਕੀ ਹੈ। ਤਾਂ ਇਹ ਪੂਰਾ ਇੱਕ ਸਟਰਕਚਰ ਖੜਾ ਢਹਿ ਢੇਰੀ ਹੁੰਦਾ ਹੋਇਆ ਥੋੜਾ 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 ਡਿੱਗ ਰਿਹਾ। ਇੱਟਾਂ ਜਿਹੜੀਆਂ ਨੇ ਬਹੁਤ ਮਜ਼ਬੂਤ ਆ ਔਰ ਬਹੁਤ ਮਜ਼ਬੂਤ ਤਰੀਕੇ ਦੇ ਨਾਲ ਇਹ ਬਣਾਇਆ ਹੋਇਆ।
ਆਹ ਦੇਖੋ ਜੀ ਵਿਕਰਮ ਜੀ, ਚੂਨਾ ਚੂਨਾ।
ਚੂਨਾ ਚੂਨੇ ਚੂਨੇ ਨਾਲ ਚਣਾਈ ਹੋਈ ਹੋਈ ਇਹਦੀ
ਆਹ ਦੇਖੋ ਜੀ, ਇਹਦੇ ਬੜੇ ਬੜੇ ਪਾੜ ਪੈ ਗਏ ਆ। ਆਹ ਜਿਹੜਾ ਇਹ ਅਸਲ 'ਚ ਨਾ ਜਦੋਂ ਪਾਣੀ ਆਇਆ ਕਹਿੰਦੇ ਅਠਾਸੀ ਦਾ, ਉਹਨੇ ਨੁਕਸਾਨ ਕੀਤਾ ਇਹਦਾ।
ਅੰਦਰ। ਹਾਂਜੀ, ਅੱਛਾ, ਉਸ ਤੋਂ ਪਹਿਲਾਂ ਠੀਕ ਸੀਗਾ ਇਹ।
ਉਦੋਂ ਪਹਿਲਾਂ ਠੀਕ ਸੀ, ਇਹਨੂੰ ਕੁਛ ਨਹੀਂ ਸੀ ਹੋਣਾ।
ਹੂੰ
ਪਾਣੀ ਨੇ ਇਹਨਾਂ ਚੀਜ਼ਾਂ ਦੇ ਵਜੂਦ ਹਿਲਾ ਦਿੱਤੇ।
ਅੱਛਾ, ਤਾਂ ਗੁਰਦੁਆਰਾ ਸਾਹਿਬ ਕਦੋਂ ਬਣਿਆ ਇੱਥੇ ਫਿਰ?
ਫਤਿਹਗੜ੍ਹ ਸਾਹਿਬ
ਨਹੀਂ ਨਹੀਂ, ਜਿਹੜਾ ਇੱਧਰ ਆਪਣੇ ਲੈਫਟ ਹੈਂਡ ਤੋਂ ਥੋੜਾ ਟਾਈਮ ਪਹਿਲਾਂ।
ਇਹ ਤਾਂ ਹੁਣ ਬਣਿਆ ਜੀ, ਇਹ ਤਾਂ ਸਾਡੇ ਵੇਖਣ 'ਚ ਹੁਣ ਬਣਿਆ।
ਅੱਛਾ,
ਚਲੋ ਜੀ, ਆ ਜਾਓ। ਵਾਹਿਗੁਰੂ ਜੀ।
ਤਾਂ ਸਾਡੀ ਕੋਸ਼ਿਸ਼ ਸੀ ਕਿ ਅਸੀਂ ਤੁਹਾਨੂੰ ਹਿਸਟਰੀ ਤੋਂ ਜਾਣੂ ਕਰਵਾਈਏ, ਤੁਹਾਨੂੰ ਜਾਣਕਾਰੀ ਦਈਏ ਇਹ ਚੀਜ਼ਾਂ ਵੀ, ਕਿਉਂਕਿ ਜਿਹੜੀ ਇੱਕ ਇਸ ਪਾਸੇ ਮਸਜਿਦ ਹੈ, ਜਦੋਂ ਦੂਰੋਂ ਦੇਖਦੇ ਹਾਂ ਤਾਂ ਧਿਆਨ ਖਿੱਚਦੀ ਹੈ ਕਿ ਇੱਧਰਲੇ ਬੰਨੇ ਗੁਰਦੁਆਰਾ ਸਾਹਿਬ ਆ, ਨਿਸ਼ਾਨ ਸਾਹਿਬ ਸਥਾਪਿਤ ਹੈ ਔਰ ਇੱਧਰਲੇ ਬੰਨੇ ਮਸਜਿਦ ਹੈ ਔਰ ਮਸਜਿਦ ਦੇ ਉੱਪਰ ਨੀਲੇ ਰੰਗ ਦਾ ਨਿਸ਼ਾਨ ਸਾਹਿਬ ਝੂਲ ਰਿਹਾ, ਉੱਪਰ ਖੰਡਾ ਲੱਗਿਆ ਹੋਇਆ, ਤਾਂ ਜ਼ਰੂਰ ਆਕਰਸ਼ਣ ਦਾ ਕੇਂਦਰ ਵੀ ਆ, ਇੱਕ ਆਕਰਸ਼ਿਤ ਵੀ ਕਰਦੀ ਹੈ, ਖਿੱਚ ਦਾ ਕੇਂਦਰ ਵੀ ਹੈਗੀ ਹੈ ਇਹ ਜਿਹੜੀਆਂ ਦੋਵੇਂ ਚੀਜ਼ਾਂ ਨੇ, ਕਿਉਂਕਿ ਇੱਕ ਪਾਸੇ ਮਸਜਿਦ, ਦੂਜੇ ਪਾਸੇ ਗੁਰਦੁਆਰਾ ਸਾਹਿਬ। ਵਿੱਥ ਬਿਲਕੁਲ ਥੋੜ੍ਹੀ ਹੈ, ਤੀਹ ਕੁ ਫੁੱਟ ਦੀ ਹੈ। ਤਾਂ ਸਾਡੀ ਕੋਸ਼ਿਸ਼ ਸੀ ਕਿ ਇਹ ਵੀ ਤੁਹਾਨੂੰ ਅਸੀਂ ਦਿਖਾਈਏ, ਅੰਦਰ ਵੀ ਦਿਖਾਇਆ ਕਿ ਸੁਰੰਗ ਕਿਸ ਤਰੀਕੇ ਦੇ ਨਾਲ ਹੈਗੀ ਸੀਗੀ ਇੱਥੇ। ਬਾਬਾ ਜੱਸਾ ਸਿੰਘ ਉਹਨਾਂ ਨੇ ਦੱਸਿਆ ਕਿ ਸੁਰੰਗ ਜਿਹੜੀ ਹੈ ਅੰਦਰ ਤੱਕ ਸੀਗੀ, ਸੱਤ ਅੱਠ ਸਾਲ ਪਹਿਲਾਂ ਵੀ ਇਹ ਆਏ ਸੀ ਜਦੋਂ, ਉਦੋਂ ਤੱਕ ਕਿਲ੍ਹੇ ਨਾਲ ਅਟੈਚ ਹੁੰਦੀ ਸੀਗੀ। ਤਾਂ ਇਹ ਇਹ ਉਸ ਵੇਲੇ ਫਿਰ ਜਦੋਂ ਇੱਥੋਂ ਗਏ ਆ ਉੱਨੀ ਸੌ ਸੰਤਾਲੀ ਤੋਂ ਬਾਅਦ ਮੁਸਲਿਮ ਭਾਈਚਾਰੇ ਦੇ ਲੋਕ ਜਦੋਂ ਗਏ ਆ ਔਰ ਉਹ ਫਿਰ ਇੱਥੋਂ ਜਿਹੜੀ ਆ ਉਹ ਸਿੱਖ ਭਾਈਚਾਰੇ ਦੇ ਲੋਕਾਂ ਨੂੰ ਸਪੁਰਦ ਕਰ ਗਏ ਸੀ ਕਿ ਸਾਡੀਆਂ ਜਿਹੜੀਆਂ ਇਮਾਰਤਾਂ ਨੇ ਇਹਨਾਂ ਦਾ ਖਿਆਲ ਰੱਖਿਓ। ਤਾਂ ਉਹ ਇਮਾਰਤਾਂ ਅੱਜ ਵੀ ਉਸੇ ਤਰੀਕੇ ਦੇ ਨਾਲ ਖੜੀਆਂ ਨਜ਼ਰ ਆ ਰਹੀਆਂ ਨੇ ਔਰ ਇਹ ਇਮਾਰਤ ਜਿਹੜੀ ਹੈ ਇਹ ਮੁਗਲ ਸ਼ਾਸਨ ਵੇਲੇ ਦੀ ਇਹ ਮਸਜਿਦ ਹੈ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, pro Punjab Tv, Shri Fatehgarh Sahib.